ਚਚੇਰੇ ਭਰਾ ਨੇ ਕੀਤਾ ਆਪਣੀ ਭੈਣ ਦਾ ਕਤਲ। ਆਨਲਾਈਨ ਗੇਮਾਂ ਖੇਡਣ ਦਾ ਸੀ ਸ਼ੌਂਕੀ। ਜੀ ਹਾਂ, ਦੱਸ ਦਈਏ ਕਿ ਖਬਰ ਅੰਮ੍ਰਿਤਸਰ ਦੇ ਮੋਹਕਮਪੁਰਾ ਨਿਊ ਪ੍ਰੀਤ ਨਗਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਚਚੇਰੇ ਭਰਾ ਨੇ ਆਪਣੀ ਭੈਣ ਦਾ ਕਤਲ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਭੈਣ ਦਾ ਨਾਮ ਨਿਸ਼ਾ ਸੀ ਅਤੇ ਸੰਜੂ, ਜੋ ਕਿ ਉਸ ਦਾ ਚਚੇਰਾ ਭਰਾ ਸੀ, ਉਸ ਨੇ ਲੁੱਟ ਦੇ ਇਰਾਦੇ ਤੇ ਆਪਣੀ ਭੈਣ ਦਾ ਕਤਲ ਕੀਤਾ ਹੈ। ਇੰਨਾ ਹੀ ਨਹੀਂ, ਬਲਕਿ ਨਿਸ਼ਾ ਦੀ ਮਾਂ ਨੇ ਦੱਸਿਆ ਹੈ ਕਿ ਅਚਾਨਕ ਨਿਸ਼ਾ ਦੇ ਕਮਰੇ ਵਿੱਚ ਕੁਝ ਆਵਾਜ਼ ਸੁਣੀ ਜਾਂਦੀ ਹੈ। ਜਦ ਕਮਰੇ ਦੇ ਅੰਦਰ ਜਾ ਕੇ ਵੇਖਿਆ ਜਾਂਦਾ ਹੈ ਤੇ ਸੰਜੂ ਨੇ ਨਿਸ਼ਾ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਹੋਇਆ ਸੀ, ਜਿਸ ਦੇ ਚੱਲਦੇ ਨਿਸ਼ਾ ਦਾ ਕਤਲ ਹੋ ਜਾਂਦਾ ਹੈ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ। ਦੋਸ਼ੀ ਜਿਸ ਦਾ ਨਾਮ ਸੰਜੂ ਹੈ, ਜੋ ਕਿ ਨਿਸ਼ਾ ਦਾ ਚਚੇਰਾ ਭਰਾ ਸੀ। ਦੱਸਿਆ ਜਾ ਰਿਹਾ ਹੈ, ਪੁਲਿਸ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਦੋਵੇਂ BCA ਵੱਖ-ਵੱਖ ਕਾਲਜਾਂ ਤੋਂ ਕਰ ਰਹੇ ਸੀ ਅਤੇ ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਸੰਜੂ ਆਨਲਾਈਨ ਗੇਮਾਂ ਖੇਡਣ ਦਾ ਸ਼ੌਂਕ ਰੱਖਦਾ ਸੀ ਤੇ ਲੁੱਟ ਕਰਨ ਦੇ ਮਾਮਲੇ ਦੇ ਵਿੱਚ ਜਦੋਂ ਨਿਸ਼ਾ ਇਸ ਨੂੰ ਰੋਕਦੀ ਹੈ ਕਿ ਪੈਸੇ ਨਾ ਉਹ ਘਰੋਂ ਕੱਢੇ, ਤਾਂ ਜਿਸ ਦੇ ਚੱਲਦੇ ਤੇਜ਼ ਹਥਿਆਰਾਂ ਦੇ ਨਾਲ ਸੰਜੂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਪੁਲਿਸ ਨੇ ਹੋਰ ਕੀ ਕਿਹਾ ਇਸ ਮਾਮਲੇ 'ਚ, ਤੁਸੀਂ ਵੀ ਸੁਣੋ।
ਇਹ ਇੱਕ ਇਨਸੀਡੈਂਟ ਹੈ। 21 ਮਈ ਪੁਲਿਸ ਨੂੰ ਸਵੇਰੇ ਕਰੀਬ 2:30 ਵਜੇ ਇਨਫੋਰਮੇਸ਼ਨ ਮਿਲੀ ਕਿ ਮੋਹਕਮਪੁਰੇ ਦਾ ਏਰੀਆ ਰਾਜੇਸ਼ ਨਗਰ, ਇੱਥੇ ਇੱਕ 22 ਸਾਲ ਦੀ ਕੁੜੀ ਜਿਹਦਾ ਨਾਂ ਨਿਸ਼ਾ ਹੈ, ਉਹਦਾ ਮਰਡਰ ਹੋ ਗਿਆ। ਇੱਥੇ ਮੌਕੇ ਤੇ ਜਦ SHO ਸਾਹਿਬ ਔਰ ACP East ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਨਿਸ਼ਾ ਦਾ ਮਰਡਰ ਹੋਇਆ ਹੋਇਆ ਸੀ ਔਰ ਤਫਤੀਸ਼ ਤੋਂ ਪਤਾ ਚੱਲਿਆ ਕਿ ਜਿਹੜੇ ਨਿਸ਼ਾ ਦੇ ਫਾਦਰ ਹੈ ਔਰ ਉਹਨਾਂ ਦੇ ਬ੍ਰਦਰ ਹੈ, ਇੱਕੋ ਘਰ 'ਚ ਰਹਿੰਦੇ ਸੀ। ਉਹਦੇ ਤਾਏ ਦਾ ਮੁੰਡਾ ਜਿਹਦਾ ਨਾਂ ਸੰਜੀਵ ਉਰਫ ਸੰਜੂ ਹੈ, ਉਹ ਔਰ ਨਿਸ਼ਾ ਦੋਨੋਂ BCA pursue ਕਰ ਰਹੇ ਸੀ ਵੱਖ-ਵੱਖ ਕਾਲਜਸ ਵਿੱਚ ਔਰ ਰਾਤ ਨੂੰ ਇਕੱਠੇ ਪੜ੍ਹ ਰਹੇ ਸੀ। ਰਾਤ ਨੂੰ ਕਰੀਬ 12:30 ਤੋਂ ਬਾਅਦ ਨਿਸ਼ਾ ਦੀ ਮਦਰ ਨੇ ਆਵਾਜ਼ਾਂ ਸੁਣੀਆਂ ਤਾਂ ਉਹ ਉੱਠੇ ਤਾਂ ਉਹਨਾਂ ਨੇ ਦੇਖਿਆ ਕਿ ਨਿਸ਼ਾ ਪਈ ਹੋਈ ਹੈ ਔਰ ਸੰਜੂ ਉਹਨੂੰ ਅਟੈਕ ਕਰ ਰਿਹਾ ਹੈ। ਤਫਤੀਸ਼ ਦੇ ਦੌਰਾਨ ਪਤਾ ਚੱਲਿਆ ਕਿ ਸੰਜੂ ਇੱਕ ਆਨਲਾਈਨ ਬੈਟਿੰਗ ਦਾ ਐਡਿਕਟ ਸੀ। ਕਰੀਬ 6 ਮਹੀਨੇ ਪਹਿਲਾਂ ਵੀ ਉਹਨੇ 5-6 ਲੱਖ ਰੁਪਏ ਗਵਾ ਦਿੱਤੇ ਸੀ ਔਰ ਹੁਣ ਵੀ ਜਿਹੜਾ ਉਹਦਾ ਟੂ ਵੀਲਰ ਹੈ, ਉਹਦਾ ਫੋਨ ਹੈ, ਉਹਨੇ ਵੇਚ ਦਿੱਤਾ ਸੀ। ਜਦ ਉਹ ਅੱਜ ਕੱਲ੍ਹ ਰਾਤ ਨੂੰ ਪੜ੍ਹ ਕੇ ਹਟੇ ਤੇ ਸੰਜੂ ਦੁਬਾਰਾ ਕਮਰੇ ਵਿੱਚ ਗਿਆ ਅਲਮਾਰੀ ਚੋਂ ਪੈਸੇ ਕੱਢਣ ਦੀ ਨੀਅਤ ਨਾਲ। ਨਿਸ਼ਾ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਸ ਤੇ ਅਟੈਕ ਕੀਤਾ ਚਾਕੂ ਨਾਲ, ਜਿਹੜਾ ਘਰ ਹੀ ਪਿਆ ਸੀ। ਇਸ ਵਿੱਚ ਨਿਸ਼ਾ ਦੀ ਡੈਥ ਹੋ ਗਈ, ਸੰਜੂ ਫੜਿਆ ਗਿਆ ਤੇ ਇਹਦੇ ਵਿੱਚ ਜਿਹੜੇ ਵੀ ਐਵੀਡੈਂਸ ਹੈ ਉਹ ਕਬਜ਼ਾ ਪੁਲਿਸ ਵਿੱਚ ਲੈ ਲਏ ਗਏ ਹੈ ਜੀ।
ਮੈਡਮ, ਕਾਰਨ ਕੀ ਹੈ ਜੀ?
ਕਾਰਨ ਇਹੀ ਹੈ ਜੀ ਜਿਹੜਾ ਤੁਹਾਨੂੰ ਦੱਸਿਆ ਹੈ ਕਿ ਸੰਜੂ ਆਨਲਾਈਨ ਬੈਟਿੰਗ ਦਾ ਐਡਿਕਟ ਸੀ, ਕਾਫੀ ਦੇਰ ਤੋਂ ਕਰ ਰਿਹਾ ਸੀ। ਪਹਿਲਾਂ ਵੀ ਉਹਨੇ ਕੁਝ ਲੱਖ ਰੁਪਏ ਗਵਾ ਦਿੱਤੇ ਸੀ, ਹੁਣ ਵੀ ਉਹਨੇ ਆਪਣਾ ਟੂ ਵੀਲਰ ਜਿਹੜਾ ਫੋਨ ਹੈ ਵੇਚ ਦਿੱਤਾ ਸੀ। ਇਸੇ ਕੱਲ੍ਹ ਰਾਤ ਵੀ ਉਹ ਜਿਹੜੀ ਉਹਨਾਂ ਦੀ ਘਰ ਦੀ ਕਬਰਡ ਹੈ ਜਿੱਥੇ ਪੜ੍ਹ ਰਹੀ ਸੀ ਕੁੜੀ, ਉਹ ਇਕੱਠੇ ਪੜ੍ਹ ਰਹੇ ਸੀ, ਉਹਦੇ ਚੋਂ ਪੈਸੇ ਕੱਢਣਾ ਚਾਹੁੰਦੇ ਸੀ ਤੇ ਵਿਕਟਮ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੇ ਫਿਰ ਉਹਨੂੰ ਅਟੈਕ ਕਰਤਾ।
ਮੈਡਮ, ਚੋਰੀ ਦੇ ਮਨਸ਼ਾ ਨਾਲ ਗਿਆ ਸੀ ਜਾਂ ਮਰਡਰ ਕਰਨ ਲਈ ਗਿਆ ਸੀ?
ਪ੍ਰਾਈਮਾ ਫੇਸੀ ਚੋਰੀ ਕਰਨ ਗਿਆ ਸੀ। ਜਦੋਂ ਉਹਨੇ ਕੁੜੀ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਉਸ ਤੇ ਵਾਰ ਕੀਤਾ ਤੇਜ਼ਧਾਰ ਹਥਿਆਰ ਨਾਲ, ਚਾਕੂ ਨਾਲ, ਜਿਹੜਾ ਕਬਜ਼ਾ ਪੁਲਿਸ ਵਿੱਚ ਲੈ ਲਿਆ ਗਿਆ ਜੀ।
ਤੇ ਪਰਿਵਾਰ ਦਾ ਕਹਿਣਾ ਉਹਨੇ ਗਲਵਸ ਵੀ ਪਾਏ ਹੋਏ ਸੀ, ਗਲਵਸ ਪਾ ਕੇ ਪ੍ਰੋਪਰ ਗਿਆ ਸੀ।
ਹਾਂ, ਸੰਜੂ ਨੇ ਗਲਵਜ਼ ਵੀ ਪਾਏ ਸੀ ਜਿਹੜੇ ਮੌਕੇ ਤੋਂ ਰਿਕਵਰ ਹੋ ਗਏ ਹੈ। ਉਹਦਾ ਵੀ ਫੋਰੈਂਸਿਕ ਐਨਾਲਿਸਿਸ ਅਸੀਂ ਕਰ ਰਹੇ ਹਾਂ, ਫੋਰੈਂਸਿਕ ਐਵੀਡੈਂਸ ਸਾਰਾ ਕਲੈਕਟ ਕਰ ਲਿਆ ਗਿਆ ਹੈ।
ਲੜਕੀ ਦੀ ਏਜ ਕਿੰਨੀ ਹੈ?
ਲੜਕੀ ਦੀ ਏਜ 22 ਸਾਲ ਹੈ।
ਲੜਕੇ ਦੀ?
ਲੜਕੇ ਦੀ 1 ਸਾਲ ਘੱਟ ਹੈ।
ਮੈਮ, ਇਹ ਕੋਈ ਨਸ਼ਾ ਕਰਨ ਦਾ ਵੀ ਐਡਿਕਟ ਹੈਗਾ ਕਿ ਸਿਰਫ ਇਹ ਬਸ ਆਨਲਾਈਨ ਬੈਟਿੰਗ ਹੀ ਕਰਦਾ ਸੀ?
ਸੋ ਫਾਰ ਨਸ਼ੇ ਦੀ ਕੋਈ ਗੱਲ ਨਹੀਂ ਹੈ ਜੀ, ਆਨਲਾਈਨ ਬੈਟਿੰਗ ਦਾ ਐਡਿਕਟ ਹੈ।
ਓਕੇ।
ਠੀਕ।